ਜੇ ਛੋਟਾ ਮੋਟਾ ਦੁਕਾਨਦਾਰ ਕੋਈ ਖੁੱਲ੍ਹਾ ਆ, ਉਹਨੂੰ ਬੰਦ ਕਰਾਉਣ ਜਾ ਰਿਹਾ, ਪਰ ਉਹ ਤੋਂ ਜਿਹੜੀ ਐਸੀ ਇੰਪੋਰਟੈਂਟ ਗੱਲ ਹੋਊਗੀ, ਉਹ ਇਹ ਹੋਊਗੀ, ਅਸੀਂ ਮੈਕਡੋਨਲਡ ਬੰਦ ਕਰਾ ਕੇ ਆਏ ਹਾਂ। ਹਰ ਬੰਦਾ ਮੈਂ ਦੇਖਿਆ ਜਿਹੜਾ ਇਨਸਾਨ ਆ ਨਾ, ਇਹ ਕਹਿੰਦਾ ਕੁਛ ਆ, ਕਰਦਾ ਕੁਛ ਆ। ਆਹ ਪੈਟਰੋਲ ਪੰਪ ਯੂਨੀਅਨ ਨੇ ਸਾਰੀ ਨੇ ਕਾਲ ਦਿੱਤੀ ਆ ਵੀ ਪੈਟਰੋਲ ਪੰਪ ਬੰਦ ਰਹਿਣਗੇ, ਪਰ ਉਹ ਕਾਲ ਦੇ ਦਿੰਦੇ ਆ ਤੇ ਇਦਾਂ ਸੋਚਦੇ ਦੁਕਾਨਦਾਰ ਸੋਚਦੇ ਵੀ ਚਲੋ ਕਾਲ ਦੇ ਦਿੱਤੀ ਆ, ਕਾਲ ਦਾ ਸਮਰਥਨ ਆ, ਉੱਦਾਂ ਅਸੀਂ ਆਪਣੀ ਚੋਰ ਬਜ਼ਾਰੀ ਚਲਾਈਏ ਜੇ ਕੰਮ ਚੱਲੀ ਕਰੀਏ। ਜੇ KFC ਬੰਦ ਕਰਾਵਾਂਗੇ, ਵੱਡੇ ਵੱਡੇ ਮਾਲ ਬੰਦ ਕਰਾਵਾਂਗੇ, ਧਰਨੇ ਨੂੰ ਭਾਵੇਂ ਗਿਣਤੀ ਘੱਟ ਬਹਿ ਲਈਏ, ਪਰ ਇਹਨਾਂ ਦੀਆਂ ਦੁਕਾਨਾਂ ਜਿਹੜੇ ਵੱਡੇ ਵੱਡੇ ਵਪਾਰੀ ਆ, ਜਿਨ੍ਹਾਂ ਨੇ ਛੋਟਾ ਦੁਕਾਨਦਾਰ ਬਰਬਾਦ ਕੀਤਾ, ਅੱਜ ਅਸੀਂ ਉਹ ਤੇ ਜ਼ਿਆਦਾ ਫੋਕਸ ਹੋ ਕੇ ਉਹਨੂੰ ਬੰਦ ਕਰਾ ਕੇ ਫਿਰ ਅਸੀਂ ਧਰਨਾ ਚਲਾਵਾਂਗੇ।
ਜਲੰਧਰ ਸ਼ਹਿਰ ਦੇ ਵਿੱਚ ਬੰਦ ਦੀ ਕਾਲ ਨੂੰ ਲੈ ਕੇ ਮਿਲਿਆ ਜੁਲਿਆ ਅਸਰ ਦੇਖਣ ਨੂੰ ਮਿਲਿਆ। ਹਾਲਾਂਕਿ ਕਿਸਾਨਾਂ ਦੇ ਵੱਲੋਂ ਪੀਏਪੀ ਚੌਂਕ ਦੇ ਕੋਲ ਨੈਸ਼ਨਲ ਹਾਈਵੇ ਨੂੰ ਜਾਮ ਕਰ ਦਿੱਤਾ। ਉਧਰ ਸ਼ਹਿਰਾਂ ਦੇ ਅੰਦਰੂਨੀ ਹਿੱਸਿਆਂ ਦੇ ਵਿੱਚ ਜਿੱਥੇ ਬੰਦ ਕਰਾਉਣ ਦੇ ਲਈ ਕਿਸਾਨ ਜਥੇਬੰਦੀਆਂ ਲੱਗੀਆਂ ਰਹੀਆਂ, ਤਾਂ ਉੱਥੇ ਹੀ ਕਿਸਾਨਾਂ ਦਾ ਕਹਿਣਾ ਸੀ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਨੇ। ਇਸ ਤੋਂ ਇਲਾਵਾ ਉਹਨਾਂ ਕੇਂਦਰ ਦੀਆਂ ਨੀਤੀਆਂ ਨੂੰ ਲੈ ਕੇ ਜਿੱਥੇ ਰੋਸ ਪ੍ਰਗਟਾਇਆ, ਤਾਂ ਉੱਥੇ ਉਹਨਾਂ ਇਸ ਮਸਲੇ 'ਚ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਦੇਖੋ, ਸਾਡੀਆਂ ਜਿਹੜੀਆਂ ਪੈਟਰੋਲਿੰਗ ਟੀਮਾਂ ਆ, ਹੁਣੇ ਗੱਲ ਚੱਲਦੀ ਸੀ, ਉਹ ਫਗਵਾੜੇ 'ਚ ਵੀ ਲੱਗੀ ਆ, ਜਲੰਧਰ ਸ਼ਹਿਰ 'ਚ ਵੀ ਸਾਡੀ ਗੱਡੀ ਘੁੰਮ ਰਹੀ ਆ। ਦੁਕਾਨਦਾਰ ਹਰ ਬੰਦਾ ਮੈਂ ਦੇਖਿਆ ਜਿਹੜਾ ਇਨਸਾਨ ਆ ਨਾ, ਇਹ ਕਹਿੰਦਾ ਕੁਛ ਆ, ਕਰਦਾ ਕੁਛ ਆ। ਆਹ ਪੈਟਰੋਲ ਪੰਪ ਯੂਨੀਅਨ ਨੇ ਸਾਰੀ ਨੇ ਕਾਲ ਦਿੱਤੀ ਆ ਵੀ ਪੈਟਰੋਲ ਪੰਪ ਬੰਦ ਰਹਿਣਗੇ, ਪਰ ਉਹ ਕਾਲ ਦੇ ਦਿੰਦੇ ਆ ਤੇ ਇਦਾਂ ਸੋਚਦੇ ਦੁਕਾਨਦਾਰ ਸੋਚਦੇ ਵੀ ਚਲੋ ਕਾਲ ਦੇ ਦਿੱਤੀ ਆ, ਕਾਲ ਦਾ ਸਮਰਥਨ ਆ, ਉੱਦਾਂ ਅਸੀਂ ਆਪਣੀ ਚੋਰ ਬਜ਼ਾਰੀ ਚਲਾਈਏ ਜੇ ਕੰਮ ਚੱਲੀ ਕਰੀਏ। ਜੇ ਇਦਾਂ ਹੋਣੀ ਨਹੀਂ ਚਾਹੀਦੀ। ਜਿਹੜੀਆਂ ਮਾਮਲਾ ਦੁਕਾਨਾਂ ਖੁੱਲੀਆਂ ਆ, ਮੈਨੂੰ ਸ਼ਹਿਰ ਦੇ ਵਿੱਚੋਂ ਆਏ ਫੋਨ, ਆਹਲੂਵਾਲੀਆ ਸਾਹਿਬ ਦਾ ਵੀ ਆਇਆ ਫੋਨ ਵੀ ਦੁਕਾਨਾਂ ਦੇ ਕਿਰੋਂ ਪਰਦੇਸੀ ਸਾਹਿਬ ਦਾ ਵੀ ਬਹੁਤ ਸਹਿਯੋਗ ਕਰ ਰਿਹਾ। ਕੱਲ ਵੀ ਉਹਨੇ 500 ਦੁਕਾਨ ਦੇ ਜਿਹੜੇ ਪ੍ਰਧਾਨ ਨੇ ਇਹ ਆਹਲੂਵਾਲੀਆ ਸਾਹਿਬ ਫਗਵਾੜਾ ਗੇਟ ਦੇ, ਤੇ ਪਰਦੇਸੀ ਸਾਹਿਬ ਨੇ ਕੱਲ ਜਾ ਕੇ ਮੀਟਿੰਗਾਂ ਕੱਲ ਵੀ ਸਾਡੀਆਂ ਕਰਾਈਆਂ, ਪਰਸੋਂ ਵੀ ਕਰਾਈਆਂ, ਅਖਬਾਰਾਂ 'ਚ ਖਬਰਾਂ ਵੀ ਲੱਗੀਆਂ। ਜੇ ਛੋਟਾ ਮੋਟਾ ਦੁਕਾਨਦਾਰ ਕੋਈ ਖੁੱਲ੍ਹਾ ਆ, ਉਹਨੂੰ ਬੰਦ ਕਰਾਉਣ ਜਾ ਰਿਹਾ, ਪਰ ਉਹ ਤੋਂ ਜਿਹੜੀ ਐਤਕੀ ਇੰਪੋਰਟੈਂਟ ਗੱਲ ਹੋਊਗੀ, ਉਹ ਇਹ ਹੋਊਗੀ, ਅਸੀਂ ਮੈਕਡੋਨਲਡ ਬੰਦ ਕਰਾ ਕੇ ਆਏ ਆ, KFC ਬੰਦ ਕਰਾਵਾਂਗੇ, ਵੱਡੇ ਵੱਡੇ ਮਾਲ ਬੰਦ ਕਰਾਵਾਂਗੇ, ਧਰਨੇ ਨੂੰ ਭਾਵੇਂ ਗਿਣਤੀ ਘੱਟ ਬਹਿ ਲਈਏ, ਪਰ ਇਹਨਾਂ ਦੀਆਂ ਦੁਕਾਨਾਂ ਜਿਹੜੇ ਵੱਡੇ ਵੱਡੇ ਵਪਾਰੀ ਆ, ਜਿਨ੍ਹਾਂ ਨੇ ਛੋਟਾ ਦੁਕਾਨਦਾਰ ਬਰਬਾਦ ਕੀਤਾ, ਅੱਜ ਅਸੀਂ ਉਹ ਤੇ ਜ਼ਿਆਦਾ ਫੋਕਸ ਹੋ ਕੇ ਉਹਨੂੰ ਬੰਦ ਕਰਾ ਕੇ ਫਿਰ ਅਸੀਂ ਧਰਨਾ ਚਲਾਵਾਂਗੇ, ਕਿਉਂਕਿ ਇਹਨਾਂ ਲੋਕਾਂ ਨੇ ਲੁੱਟਿਆ ਤੇ ਕੁੱਟਿਆ। ਇੱਕ ਦੁਕਾਨ ਦਾ ਮਾਲ, ਇੱਕ ਦੁਕਾਨ ਤੇ 100 ਦੁਕਾਨ ਬਰਬਾਦ ਕਰਕੇ ਰੱਖਤੀ ਇਹਨੀ। 100 ਦੁਕਾਨਦਾਰ ਉਹ ਤੋਂ ਰੋਟੀ ਖਾ ਸਕਦਾ ਇੱਕ ਮਾਲ ਤੋਂ। ਅੱਜ ਇਹਦੇ ਸੰਬੰਧ ਵਿੱਚ ਸਾਰੀਆਂ ਪੈਟਰੋਲਿੰਗ ਟੀਮਾਂ ਲੱਗੀਆਂ ਆ, ਫਗਵਾੜੇ ਵੀ ਚੱਲਦੀ ਆ, ਜੰਡਿਆਲਾ, ਨੂਰਮਹਿਲ, ਫਿਲੌਰ 'ਚ ਵੀ ਚੱਲ ਰਹੀਆਂ ਟੀਮਾਂ, ਕਰਤਾਰਪੁਰ ਚੱਲ ਰਹੀਆਂ, ਇੱਧਰ ਆਦਮਪੁਰ, ਜੰਡੂ ਸਿੰਘਾ, ਸਾਰੇ ਪੂਰਾ ਜਾਣੀ ਜਿੱਦਾਂ ਕੱਲ ਟੋਲ ਪਲਾਜ਼ੇ 3 ਘੰਟੇ ਦੇ ਫ੍ਰੀ ਰਿਹਾ ਸੀ, ਇਸੇ ਤਰ੍ਹਾਂ ਹੀ ਚੱਲ ਰਿਹਾ। ਸ਼ਾਂਤੀ ਫਿਰ ਬੜੇ ਪਿਆਰ ਦੇ ਨਾਲ ਦੁਕਾਨਾਂ ਬੰਦ ਕਰਾਈ ਨੇ। ਸ਼ਹਿਰ ਵੱਡਾ ਆ, ਗੱਡੀਆਂ ਦੋ ਆ, ਫੇਰ ਵੀ ਘੁੰਮਣ ਨੂੰ ਟਾਈਮ ਲੱਗ ਜਾਂਦਾ। ਕੋਈ ਨਹੀਂ ਮਹਾਰਾਜ, ਜੇ 2 ਘੰਟੇ ਕੋਈ ਬਾਕੀ ਇਹ ਦੁਕਾਨਦਾਰ ਨੂੰ ਆਪ ਸੋਚ ਹੋਣੀ ਚਾਹੀਦੀ ਆ।
ਕਿਉਂਕਿ ਜਦੋਂ ਆਵਾਜਾਈ ਬੰਦ ਹੋ ਗਈ, ਗਾਹਕ ਨੇ ਬਾਹਰੋਂ ਕਿੱਥੋਂ ਆਉਣਾ? ਤੁਹਾਡਾ ਗੁਆਂਢੀ ਕਿੰਨਾ ਕੁ ਲੈ ਕੇ ਖਾ ਲੂਗਾ, ਉਹਦਾ ਕੱਲ ਨੂੰ ਵੀ ਲੈ ਲੂਗਾ। ਜਿਹੜਾ ਮਾਰਕੀਟ ਹੁੰਦੀ ਆ, ਉਹ ਬਾਹਰਲੇ ਸਿਰ ਤੇ ਚੱਲਦੀ ਸੀ, ਪਿੰਡਾਂ ਦੇ ਸਿਰ ਤੇ। ਉਹਦੇ ਗਾਹਕ ਨੇ ਬਾਹਰੋਂ ਆਉਣਾ ਹੁੰਦਾ। ਇਹ ਮੇਰੇ ਖਿਆਲ ਬਹੁਤ ਐਵੇਂ ਆਪਣੀ ਘੱਟ ਸੋਚਣੀ ਦੀ ਗੱਲ ਆ। ਸੋਚਣਾ ਇਦਾਂ ਚਾਹੀਦਾ ਵੀ ਜੇ ਅੱਜ ਤੁਸੀਂ ਕੱਲ ਜਾਂ ਬੰਦਾ ਰਾਸ਼ਨ ਲੈ ਗਿਆ, ਨਹੀਂ ਤਾਂ ਕੱਲ ਨੂੰ ਅਗਲੇ ਨਾਨਕੇ ਉਹਨਾਂ ਲੈ ਜਾਣਾ ਹੋਰ ਜਿੰਨਾ ਚਾਹੀਦਾ।
ਕਿਹੜੇ ਕਿਹੜੇ ਪੁਆਇੰਟ ਤੋਂ ਬੰਦ ਕੀਤਾ ਹੈ ਤੁਸੀਂ ਹਾਈਵੇ? ਇੱਕ ਤਾਂ ਪੀਏਪੀ ਤੇ ਤੁਸੀਂ ਬੈਠੇ ਹੋ, ਇਸ ਤੋਂ ਇਲਾਵਾ ਕਿਸਾਨ ਕਰਤਾਰਪੁਰ ਬੰਦ, ਫਿਲੌਰ ਬੰਦ।
ਇਧਰੋਂ ਕਰਤਾਰਪੁਰ ਬੰਦ ਆ ਸਾਡਾ ਜੀ, ਉਧਰੋਂ ਫਿਲੌਰ ਬੰਦ ਆ, ਤੇ ਇਧਰੋਂ ਚੰਡੀਗੜ੍ਹ ਰੋਡ ਬਰਾਮ ਬੰਦ ਆ, ਮੋਹਰੇ ਨਵਾਂ ਸ਼ਹਿਰ ਲੰਘ ਕੇ ਉਹ ਗਾਹਾਂ ਮੋਹਰੇ ਬੰਦ ਆ।
ਕਿਹੜੀ ਗੱਡੀਆਂ ਨਾਲ ਜਾਂਦੇ ਨੇ ਤੁਸੀਂ?
ਗੱਡੀ ਅਸੀਂ ਜਿਹੜੇ ਦੇਖੋ, ਅਸੀਂ ਕਿਸੇ ਦੋਖੀ ਨਹੀਂ ਗੇ, ਅਸੀਂ ਖੁਸ਼ੀ ਤੇ ਗਮੀ ਦੋਹਾਂ ਨੂੰ ਛੋਟ ਆ, ਏਅਰਪੋਰਟ ਨੂੰ ਛੋਟ ਆ, ਤੇ ਮੈਡੀਕਲ ਜੇ ਕੋਈ ਐਮਰਜੈਂਸੀ ਆ ਉਹਨੂੰ ਨਹੀਂ ਰੋਕਦੇ।
ਤੇ ਬੱਸ ਮੁਲਾਜ਼ਮਾਂ ਤਾਂ ਮਿਲਦਾ ਪਿਆ, ਕਿਉਂਕਿ ਕੱਲ ਉਹਨਾਂ ਨੇ ਵੀ ਤੁਹਾਡੇ ਨਾਲ ਕਾਲ।
ਬੱਸ ਮੁਲਾਜ਼ਮਾਂ ਦੀ ਹੜਤਾਲ ਆ, ਬੱਸਾਂ ਨਹੀਂ ਬੰਦ ਕਰਤੀਆਂ। ਤੁਹਾਨੂੰ ਦੱਸਿਆ ਉਹ ਉਹਦੇ ਵਿੱਚ ਥੋੜੀ ਸਾਨੂੰ ਪ੍ਰੋਬਲਮ ਦੇਖਣ ਚ ਆਈ ਆ। ਡਰਾਈਵਰ ਪੂਰੇ ਸਾਰੇ ਸਰਕਾਰੀ ਡਰਾਈਵਰ ਸਾਰੇ ਹੜਤਾਲ ਤੇ ਨੇ, ਕੰਡਕਟਰ ਹੜਤਾਲ ਤੇ ਨੇ, ਕਿਉਂਕਿ ਡਰਾਈਵਰਾਂ ਦੇ ਖਿਲਾਫ ਜਿਹੜਾ ਬਹੁਤ ਮਾੜਾ ਕਾਨੂੰਨ ਸਰਕਾਰ ਨੇ ਲਿਆਂਦਾ। ਮੋਦੀ ਸਰਕਾਰ ਤਾਂ ਇਹ ਗੱਲ ਕਹਿੰਦੀ ਸੀ 15 ਲੱਖ ਤੁਹਾਡੇ ਖਾਤਿਆਂ 'ਚ ਪਾਵਾਂਗੇ। ਅੱਜ 15 ਲੱਖ ਖਾਤਿਆਂ 'ਚ ਪਾਉਣ ਦੀ ਬਜਾਏ ਅੱਜ ਮਜ਼ਦੂਰ ਦਾ ਲੱਕ ਤੋੜਨ ਤੇ ਅੰਗਰੇਜ਼ ਕਮਲਾ ਨਾ ਸੀ, ਉਹਨੇ 8 ਘੰਟੇ ਦਿਹਾੜੀ ਬਣਾਈ ਸੀ ਬਈ 8 ਘੰਟੇ ਬੰਦਾ ਕੰਮ ਕਰੂਗਾ, ਸਵੇਰੇ 2-3 ਘੰਟੇ ਬੰਦਾ ਉੱਠ ਕੇ ਆਪਣਾ ਨਾਸ਼ਤਾ ਕਰੂਗਾ, ਉਸ ਤੋਂ ਬਾਅਦ ਅਗਲਾ ਬੰਦਾ ਆਪਣੀ ਡਿਊਟੀ ਤੇ ਜਾਊਗਾ, ਡਿਊਟੀ ਤੋਂ ਜਾਣ ਤੋਂ ਬਾਅਦ ਸ਼ਾਮ ਨੂੰ ਆਣ ਕੇ ਅਗਲਾ ਫਰੈਸ਼ ਹੋ ਕੇ ਉਸ ਤੋਂ ਬਾਅਦ ਆਪਣਾ ਰੋਟੀ ਪਾਣੀ ਖਾ ਕੇ ਸੈਰ ਸਪਾਟਾ ਕਰਕੇ 10 ਮਿੰਟ ਬਹਿ ਕੇ ਆਪਣੇ ਪਰਿਵਾਰ ਨਾਲ ਗੱਲਬਾਤ ਕਰਕੇ ਫਿਰ ਉਸ ਤੋਂ ਬਾਅਦ 8 ਘੰਟੇ ਸੌਂਗਾ। 7-8 ਘੰਟੇ ਸੌਣ ਤੋਂ ਬਾਅਦ ਸਵੇਰੇ ਫਿਰ ਉਹੀ ਉੱਠ ਕੇ ਆਪਣਾ ਕੰਮ ਤੇ ਜਾਊਗਾ। 12 ਘੰਟੇ ਦਾ ਪੁੱਛਣਾ ਚਾਹੁੰਦੇ ਆ ਇਸ ਬੰਦੇ ਨੂੰ ਕਿ ਇਹ ਬੰਦਾ ਛੜਾ ਆ, ਇਹਦਾ ਪਰਿਵਾਰ ਨਹੀਂਗਾ, ਇਹਨੂੰ ਕੀ ਪਤਾ ਪਰਿਵਾਰਾਂ ਦੇ ਵਿੱਚ ਕਿਵੇਂ ਅਸੀਂ ਵਿਚਰਨਾ, ਅਸੀਂ ਆਪਣੇ ਬੱਚਿਆਂ ਦਾ, ਅਸੀਂ ਆਪਣੇ ਪਰਿਵਾਰਾਂ ਦਾ ਹਾਲ ਚਾਲ ਪੁੱਛਣਾ, ਅਸੀਂ ਉਹਨਾਂ ਦਾ ਦੁੱਖ ਸੁੱਖ ਦੇਖਣਾ। ਇਹਨੂੰ ਕੀ ਆ, ਆਇਆ ਦੋ ਰੋਟੀਆਂ ਖਾਧੀਆਂ ਤੇ ਸੌਂ ਗਿਆ, ਬਾਕੀ ਇਹ ਲੋਕ ਹਨਾ। ਇਸ ਕਰਕੇ ਇਹਨੂੰ ਪਤਾ ਨਹੀਂਗਾ ਜਿਹੜਾ ਸਮਾਜ ਆ ਉਹ ਚ ਕਿਵੇਂ ਵਿਚਰਨਾ। ਇਹਦੀ ਬਹੁਤ ਘਟੀਆ ਸੋਚ ਦੇ ਮੁਤਾਬਕ ਇਹ ਫੈਸਲਾ ਲਿਆ ਆ। ਮਜ਼ਦੂਰ ਦਾ ਲੱਕ ਤੋੜਨ ਤੇ ਹੋ ਗਿਆ, ਡਰਾਈਵਰਾਂ ਨੂੰ 10 ਲੱਖ 8 10 ਸਾਲ ਦੀ ਸਜ਼ਾ, 7 ਲੱਖ ਰੁਪਈਆ ਜੁਰਮਾਨਾ। ਇਹ ਕੋਈ ਤੁਕ ਥੋੜੀ ਬਣਦੀ ਆ। ਇਦਾਂ ਦੇ ਕਾਨੂੰਨ ਲਿਆ ਰਿਹਾ। ਉੱਥੇ ਜੋ ਸ਼ੰਭੂ ਬਾਰਡਰ ਤੇ ਸਾਡੇ ਨਾਲ ਹੋ ਰਿਹਾ, ਉਹ ਤੁਸੀਂ ਸਾਰੇ ਵਰਲਡ ਨੇ ਦੇਖ ਹੀ ਲਿਆ, ਸਾਰੇ ਵਰਲਡ ਦੇ ਵਿੱਚ ਖਬਰ ਫੈਲੀ ਆ ਵੀ ਕਿੱਦਾਂ ਉਹਦੇ ਗੋਲੀਆਂ, ਭਾਵੇਂ ਰਬੜ ਦੀਆਂ ਗੋਲੀਆਂ, ਉਹਨਾਂ ਬੜੀ ਸੱਟ ਲੱਗਦੀ ਆ। ਬਹੁਤ ਬੰਦੇ ਸਾਡੇ ਫੱਟੜ ਹੋਏ ਨੇ, ਬੜਾ ਨੁਕਸਾਨ ਹੋ ਰਿਹਾ ਆ। ਇਸ ਕਰਕੇ ਇਹ ਸਰਕਾਰ ਨੂੰ ਇਹ ਤਾੜਨਾ ਕਰਨੀ ਚਾਹੁੰਦੇ ਆ, ਇਹ ਤਰ੍ਹਾਂ ਹਿਟਲਰ ਵਰਗਾ ਕਾਨੂੰਨ ਇੱਥੇ ਲਾਗੂ ਨਹੀਂ ਹੋਣਾ। ਇਹ ਨਹੀਂ ਤੇਰੀ ਗੱਲ ਚੱਲਣੀ। ਤੂੰ ਇਹਨੂੰ ਜਿਵੇਂ ਲੋਕ ਚਾਹੁੰਦੇ ਨੇ, ਲੋਕ ਪ੍ਰਕਿਰਿਆ ਦੇ ਮੁਤਾਬਕ ਹੀ ਚੱਲ, ਤਾਂ ਲੋਕਾਂ ਨੇ ਤੈਨੂੰ ਟਿਕਣ ਦੇਣਾ। ਨਹੀਂ ਹੁਣ ਤੈਨੂੰ 2024 ਦੀਆਂ ਚੋਣਾਂ ਦੇ ਵਿੱਚ ਤੈਨੂੰ ਲੋਕਾਂ ਨੇ ਦੱਸ ਦੇਣਾ ਵੀ ਤੂੰ ਧਰਮ ਦੇ ਰਾਹ ਤੇ ਸਿਆਸਤ ਕਰ ਰਿਹਾ, ਧਰਮ ਦੇ ਨਾਂ ਤੇ ਸਿਆਸਤ ਨਹੀਂ ਚੱਲਣੀ। ਲੋਕਾਂ ਨੇ ਤੈਨੂੰ ਦੱਸ ਦੇਣਾ ਕਿਵੇਂ ਲੋਕਾਂ ਨੇ ਤੈਨੂੰ ਬਣਾਇਆ ਤੇ ਕਿਵੇਂ ਲੋਕ ਤੈਨੂੰ ਲਾਹੁਣਗੇ।